ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਔਰਤ ਰੋਜ਼ਾਨਾ ਆਪਣੇ ਪਤੀ ਨਾਲ ਕਾਰ ਵਿੱਚ ਬੈਠ ਕੇ ਆਫਿਸ ਜਾਂਦੀ ਸੀ। ਰਸਤੇ ਵਿੱਚ ਟ੍ਰੈਫਿਕ ਜਾਂ ਲਾਲ ਬੱਤੀ ਤੇ ਜਦੋਂ ਉਹਨਾਂ ਦੀ ਕਾਰ ਰੁਕਦੀ ਸੀ ਤਾਂ ਕੁਝ ਭੀਖ ਮੰਗਣ ਵਾਲੇ ਬੱਚੇ ਉਹਨਾਂ ਦੀ ਕਾਰ ਨੂੰ ਘੇਰ ਲੈਂਦੇ ਸੀ। ਉਹਨਾਂ ਦੇ ਵਿੱਚ ਇੱਕ ਲੜਕਾ ਸੀ ਜੋ ਕਿ ਬਹੁਤ ਹੀ ਮਾਸੂਮ ਸੀ, ਜੋ ਕਦੇ ਗੁਬਾਰੇ ਵੇਚਦਾ, ਕਦੇ ਪਾਨ ਵੇਚਦਾ, ਕਦੇ ਗੁਲਾਬ ਦੇ ਫੁੱਲ ਵੇਚਦਾ ਸੀ। ਉਹ ਵੀ ਉਹਨਾਂ ਦੀ ਕਾਰ ਦੇ ਕੋਲ ਆਉਂਦਾ ਹੈ। ਉਹ ਬਹੁਤ ਹੀ ਮਾਸੂਮ ਤੇ ਇੰਨਾ ਪਿਆਰਾ ਬੱਚਾ ਹੁੰਦਾ ਹੈ। ਹੌਲੀ-ਹੌਲੀ ਉਸ ਔਰਤ ਨੂੰ ਉਹ ਬੱਚਾ ਪਸੰਦ ਆਉਣ ਲੱਗ ਜਾਂਦਾ ਹੈ। ਉਸ ਬੱਚੇ ਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਉਸ ਔਰਤ ਦਾ ਦਿਲ ਜਿੱਤ ਲੈਂਦੀਆਂ। ਪਰ ਇੱਕ ਦਿਨ ਉਸ ਬੱਚੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਸ ਔਰਤ ਨੂੰ ਪਤਾ ਲੱਗਦਾ ਹੈ ਇਹ ਬੱਚਾ ਕੋਈ ਹੋਰ ਨਹੀਂ ਬਲਕਿ ਉਸੇ ਦਾ ਹੀ ਬੇਟਾ ਸੀ, ਜਿਸ ਨੂੰ ਉਹ ਜਨਮ ਦੇਣ ਤੋਂ ਬਾਅਦ ਉਸ ਨੂੰ ਛੱਡਣਾ ਪਿਆ ਸੀ ਤੇ ਅੱਜ ਅੱਠ ਸਾਲਾਂ ਬਾਅਦ ਉਹ ਇਸ ਤਰ੍ਹਾਂ ਭੀਖ ਮੰਗਣ ਤੇ ਮਜਬੂਰ ਸੀ। ਦੋਸਤੋ, ਇੱਦਾਂ ਦੀ ਕਿਹੜੀ ਮਜਬੂਰੀ ਸੀ ਕਿ ਉਸ ਔਰਤ ਨੂੰ ਆਪਣਾ ਬੱਚਾ ਛੱਡਣਾ ਪਿਆ ਤੇ ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਉਸਦੇ ਪਤੀ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਫਿਰ ਕੀ ਹੁੰਦਾ ਹੈ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਦਿੱਲੀ ਸ਼ਹਿਰ ਦਾ ਇੱਕ ਆਦਮੀ ਜਿਸ ਦਾ ਨਾਮ ਵਿਸ਼ਾਲ ਹੁੰਦਾ ਹੈ, ਉਸ ਦੀ ਲੈਪਟਾਪ ਦੀ ਦੁਕਾਨ ਹੁੰਦੀ ਹੈ, ਪਰ ਉਸ ਦੀ ਦੁਕਾਨ ਦੂਸਰੇ ਸ਼ਹਿਰ ਵਿੱਚ ਹੁੰਦੀ ਹੈ। ਉਹ ਰੋਜ਼ ਕਾਰ ਤੇ ਆਪਣੀ ਪਤਨੀ ਜਿਸ ਦਾ ਨਾਮ ਰੀਤੂ ਸੀ, ਉਸ ਨਾਲ ਉਹ ਰੋਜ਼ ਆਪਣੀ ਦੁਕਾਨ ਤੇ ਆਉਂਦਾ ਸੀ। ਪਰ ਰਸਤੇ ਵਿੱਚ ਜਿੱਥੇ ਵੀ ਟ੍ਰੈਫਿਕ ਤੇ ਉਹਨਾਂ ਦੀ ਕਾਰ ਰੁਕਦੀ ਸੀ, ਜ਼ਿਆਦਾਤਰ ਜੋ ਰੈੱਡ ਲਾਈਟ ਸੀ, ਉੱਥੇ ਜਦੋਂ ਉਹਨਾਂ ਦੀ ਕਾਰ ਰੁਕਦੀ ਸੀ ਤਾਂ ਬਹੁਤ ਸਾਰੇ ਬੱਚੇ ਆ ਕੇ ਉਹਨਾਂ ਦੀ ਕਾਰ ਨੂੰ ਘੇਰ ਲੈਂਦੇ ਸੀ। ਉੱਥੇ ਉਹ ਸਾਰੀਆਂ ਹੀ ਗੱਡੀਆਂ ਨੂੰ ਘੇਰ ਲੈਂਦੇ ਸੀ। ਕੋਈ ਪੈਸੇ ਮੰਗਦਾ ਸੀ, ਕੋਈ ਕੁਝ ਵੇਚਦਾ ਸੀ ਤੇ ਕੋਈ ਸ਼ੀਸ਼ੇ ਸਾਫ਼ ਕਰਨ ਲੱਗ ਜਾਂਦਾ ਸੀ। ਇਸ ਤਰ੍ਹਾਂ ਉਹ ਅੱਠ ਬੱਚੇ ਹੁੰਦੇ ਸਨ, ਕੁਝ ਔਰਤਾਂ ਤੇ ਕੁਝ ਬਜ਼ੁਰਗ ਲੋਕ ਵੀ ਹੁੰਦੇ ਜੋ ਕਿ ਉੱਥੇ ਪੈਸੇ ਮੰਗਿਆ ਕਰਦੇ ਸੀ। ਉਹਨਾਂ ਵਿੱਚੋਂ ਹੀ ਇੱਕ ਬੱਚਾ ਸੀ ਜਿਸ ਦਾ ਨਾਮ ਰਾਜੂ ਹੁੰਦਾ ਹੈ। ਉਸ ਬੱਚੇ ਦੀ ਉਮਰ ਅੱਠ ਸਾਲ ਦੀ ਹੁੰਦੀ ਹੈ। ਉਹ ਬੱਚਾ ਗੁਬਾਰੇ ਵੇਚਦਾ ਸੀ। ਇੱਕ ਦਿਨ ਉਹ ਬੱਚਾ ਗੱਡੀ ਦੇ ਕੋਲ ਆਉਂਦਾ ਹੈ ਜਿਸ ਗੱਡੀ ਵਿੱਚ ਵਿਸ਼ਾਲ ਤੇ ਰੀਤੂ ਬੈਠੇ ਸੀ। ਉਹ ਬੱਚਾ ਰੀਤੂ ਨੂੰ ਦੇਖਦਾ ਤੇ ਕਹਿੰਦਾ ਹੈ, ਆਂਟੀ ਜੀ, ਤੁਸੀਂ ਗੁਬਾਰੇ ਖਰੀਦ ਲਵੋ। ਉਹ ਗੁਬਾਰੇ ਹੀ ਵੇਚ ਰਿਹਾ ਸੀ। ਜਦੋਂ ਰੀਤੂ ਉਸ ਨੂੰ ਦੇਖਦੀ ਹੈ ਤਾਂ ਮੁਸਕਰਾਉਣ ਲੱਗ ਜਾਂਦੀ ਹੈ, ਕਹਿੰਦੀ ਹੈ, ਮੈਂ ਗੁਬਾਰੇ ਦਾ ਕੀ ਕਰਾਂਗੀ? ਤਾਂ ਉਹ ਬੱਚਾ ਕਹਿੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੇ ਦੇਣਾ। ਫਿਰ ਉਹ ਮੁਸਕਰਾ ਕੇ ਕਹਿੰਦੀ ਹੈ, ਮੇਰਾ ਬੱਚਾ ਜਦੋਂ ਤੱਕ ਇਸ ਦੁਨੀਆ ਵਿੱਚ ਆਵੇਗਾ ਤਾਂ ਇਹ ਫੁੱਟ ਜਾਣਗੇ। ਉਹ ਛੇ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ ਤੇ ਉਹ ਬੱਚਾ ਕਹਿੰਦਾ, ਆਂਟੀ ਜੀ, ਨਹੀਂ ਫੁੱਟਣਗੇ, ਜੇਕਰ ਤੁਸੀਂ ਇਹਨਾਂ ਗੁਬਾਰਿਆਂ ਨੂੰ ਨਹੀਂ ਛੱਡੋਗੇ ਤਾਂ ਇਹ ਨਹੀਂ ਫੁੱਟਣਗੇ। ਤਾਂ ਫਿਰ ਰੀਤੂ ਉਸਨੂੰ ਕਹਿੰਦੀ ਹੈ ਕਿ ਤੁਸੀਂ ਬਹੁਤ ਪਿਆਰੇ ਬੱਚੇ ਹੋ, ਲਿਆਓ ਇੱਕ ਗੁਬਾਰਾ ਮੈਨੂੰ ਦੇ ਦਿਓ। ਤਾਂ ਰੀਤੂ ਉਸ ਤੋਂ ਇੱਕ ਗੁਬਾਰਾ ਲੈ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਅੱਗੇ ਚਲੇ ਜਾਂਦੇ ਆ, ਕਿਉਂਕਿ ਸਿਗਨਲ ਗਰੀਨ ਹੋ ਚੁੱਕਿਆ ਸੀ। ਫਿਰ ਦੋ ਚਾਰ ਦਿਨਾਂ ਬਾਅਦ ਇੱਕ ਦਿਨ ਇੱਦਾਂ ਦਾ ਆ ਹੀ ਜਾਂਦਾ ਸੀ ਕਿ ਉਹਨਾਂ ਦੀ ਗੱਡੀ ਉੱਥੇ ਰੁਕ ਜਾਂਦੀ ਸੀ ਤੇ ਇੱਕ ਦਿਨ ਫਿਰ ਰਾਜੂ ਉਹਨਾਂ ਦੀ ਗੱਡੀ ਦੇ ਕੋਲ ਆਉਂਦਾ, ਪਰ ਅੱਜ ਉਹ ਪੈੱਨ ਵੇਚ ਰਿਹਾ ਸੀ। ਰੀਤੂ ਉਸਨੂੰ ਦੇਖਦੇ ਹੀ ਆਪਣੀ ਗੱਡੀ ਦਾ ਸ਼ੀਸ਼ਾ ਥੱਲੇ ਕਰਦੀ ਹੈ ਤੇ ਉਸਨੂੰ ਕਹਿੰਦੀ ਹੈ, ਕੀ ਗੱਲ ਬੱਚੇ, ਅੱਜ ਤੁਸੀਂ ਪੈੱਨ ਵੇਚ ਰਹੇ ਹੋ, ਗੁਬਾਰੇ ਕਿਉਂ ਨਹੀਂ ਵੇਚਦੇ? ਰਾਜੂ ਕਹਿੰਦਾ, ਆਂਟੀ, ਗੁਬਾਰੇ ਫੁੱਟ ਜਾਂਦੇ ਨੇ, ਇਸ ਕਰਕੇ ਉਹਨਾਂ ਵਿੱਚ ਕਾਫੀ ਨੁਕਸਾਨ ਹੋ ਜਾਂਦਾ ਹੈ। ਅੱਜ ਤੁਸੀਂ ਪੈੱਨ ਖਰੀਦ ਲਵੋ, ਦਸ ਰੁਪਇਆਂ ਦੇ ਦਸ ਪੈੱਨ ਨੇ। ਪਰ ਰੀਤੂ ਨੂੰ ਤਾਂ ਵੈਸੇ ਵੀ ਇੰਨੇ ਪੈੱਨਾਂ ਦੀ ਜ਼ਰੂਰਤ ਨਹੀਂ ਸੀ, ਫਿਰ ਵੀ ਉਹ ਰਾਜੂ ਤੋਂ ਪੈੱਨ ਖਰੀਦ ਲੈਂਦੀ ਹੈ। ਉਸ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਨੇ। ਹੁਣ ਹੌਲੀ ਹੌਲੀ ਰੀਤੂ ਤੇ ਉਸ ਬੱਚੇ ਦੇ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਉਹ ਰਾਜੂ ਨੂੰ ਪਸੰਦ ਕਰਨ ਲੱਗਦੀ ਹੈ, ਕਿਉਂਕਿ ਉਸ ਦੀਆਂ ਗੱਲਾਂ ਬਹੁਤ ਪਿਆਰੀਆਂ ਸੀ। ਰਾਜੂ ਬਹੁਤ ਹੀ ਭੋਲਾ ਬੱਚਾ ਹੁੰਦਾ ਹੈ। ਜਦੋਂ ਵੀ ਰੀਤੂ ਆਉਂਦੀ ਸੀ ਤਾਂ ਉਸ ਤੋਂ ਕੁਝ ਨਾ ਕੁਝ ਲੈ ਹੀ ਲੈਂਦੀ ਸੀ, ਬਦਲੇ ਦੇ ਵਿੱਚ ਦੋ ਸੌ ਰੁਪਇਆ ਹੌਲੀ ਕੁ ਦੇਣੇ ਉਸਨੂੰ ਦੇ ਦਿੰਦੀ ਸੀ। ਇਸੇ ਤਰ੍ਹਾਂ ਹੌਲੀ ਹੌਲੀ ਉਹ ਬੱਚਾ ਉਸਨੂੰ ਚੰਗਾ ਲੱਗਣ ਲੱਗਦਾ ਹੈ। ਇੱਕ ਦਿਨ ਜਦੋਂ ਉਸਦੀ ਕਾਰ ਰੈੱਡ ਲਾਈਟ 'ਤੇ ਆ ਕੇ ਰੁਕੀ ਤਾਂ ਰਾਜੂ ਉੱਥੇ ਦਿਖਾਈ ਨਹੀਂ ਦਿੰਦਾ। ਉਹ ਉਸੇ ਦੀ ਭਾਲ ਹੀ ਕਰ ਰਹੀ ਸੀ, ਕਿਉਂਕਿ ਉਹ ਰੋਜ਼ ਹੀ ਚਾਹੁੰਦੀ ਸੀ ਕਿ ਕਾਸ਼ ਮੇਰੀ ਗੱਡੀ ਇੱਥੇ ਰੁਕ ਜਾਵੇ ਤੇ ਮੈਂ ਉਸ ਬੱਚੇ ਨਾਲ ਗੱਲਾਂ ਕਰਾਂ। ਤੇ ਜਿਵੇਂ ਹੀ ਉਸਦੀ ਗੱਡੀ ਅੱਜ ਰੁਕਦੀ ਹੈ ਤਾਂ ਰਾਜੂ ਉਸਨੂੰ ਦਿਖਾਈ ਨਹੀਂ ਦਿੰਦਾ। ਤਾਂ ਉਸਦੇ ਨਾਲ ਦੇ ਦੋ ਚਾਰ ਬੱਚੇ ਹੋਰ ਫਿਰਦੇ ਹੁੰਦੇ ਨੇ। ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਜੋ ਇਹ ਮੈਡਮ ਹੈ ਉਹ ਰਾਜੂ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਤਾਂ ਉਹ ਭੱਜਦੇ ਹੋਏ ਰੀਤੂ ਦੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ, ਮੈਡਮ ਜੀ, ਤੁਸੀਂ ਰਾਜੂ ਨੂੰ ਦੇਖ ਰਹੇ ਹੋ ਨਾ? ਪਰ ਰਾਜੂ ਦਾ ਤਾਂ ਐਕਸੀਡੈਂਟ ਹੋ ਗਿਆ। ਜਿਵੇਂ ਹੀ ਰੀਤੂ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਸਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਤੇ ਉਹ ਉਹਨਾਂ ਬੱਚਿਆਂ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਕੀ ਗੱਲ ਕਰ ਰਹੇ ਹੋ, ਐਂ ਕਿਵੇਂ ਐਕਸੀਡੈਂਟ ਹੋ ਗਿਆ? ਤਾਂ ਉਹ ਬੱਚੇ ਕਹਿਣ ਲੱਗੇ ਕਿ ਜਿਵੇਂ ਹੀ ਉਹ ਇੱਧਰ ਆਉਣ ਲਈ ਉਹ ਆਪਣੇ ਘਰੋਂ ਨਿਕਲਿਆ ਤੇ ਉਸਨੂੰ ਕਿਸੇ ਕਾਰ ਨੇ ਟੱਕਰ ਮਾਰ ਦਿੱਤੀ। ਤਾਂ ਰੀਤੂ ਪੁੱਛਦੀ ਹੈ ਕਿ ਹੁਣ ਉਸਦੀ ਸਿਹਤ ਕਿਵੇਂ ਆ? ਤਾਂ ਬੱਚੇ ਕਹਿੰਦੇ, ਪਤਾ ਨਹੀਂ, ਉਸਦੇ ਬਚਣ ਦੀ ਤਾਂ ਕੋਈ ਉਮੀਦ ਹੀ ਨਹੀਂ, ਉਸਦੇ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ। ਇੰਨਾ ਸੁਣਦੇ ਹੀ ਰੀਤੂ ਕਹਿਣ ਲੱਗੀ ਕਿ ਤੁਸੀਂ ਮੈਨੂੰ ਉਸਦੇ ਘਰੇ ਲਿਜਾ ਸਕਦੇ ਹੋ? ਤਾਂ ਉਹ ਬੱਚੇ ਕਹਿਣ ਲੱਗੇ, ਹਾਂਜੀ ਆਂਟੀ, ਮੇਰੇ ਘਰ ਦੇ ਨਾਲ ਹੀ ਉਹਨਾਂ ਦਾ ਘਰ ਹੈ। ਰੀਤੂ ਵਿਸ਼ਾਲ ਨੂੰ ਕਹਿਣ ਲੱਗੀ ਕਿ ਵਿਸ਼ਾਲ, ਪਲੀਜ਼ ਮੈਨੂੰ ਗੱਡੀ ਤੋਂ ਉਤਾਰ ਦਿਓ, ਮੇਰਾ ਦਿਲ ਨਹੀਂ ਮੰਨ ਰਿਹਾ, ਮੈਂ ਉਸ ਬੱਚੇ ਨੂੰ ਦੇਖਣ ਲਈ ਜ਼ਰੂਰ ਜਾਵਾਂਗੀ। ਤਾਂ ਵਿਸ਼ਾਲ ਕਹਿੰਦਾ, ਠੀਕ ਹੈ, ਤੂੰ ਚਲੀ ਜਾ, ਮੈਂ ਦੁਕਾਨ 'ਤੇ ਜਾਂਦਾ, ਮੁੰਡੇ ਵੀ ਦੁਕਾਨ 'ਤੇ ਆ ਗਏ ਹੋਣਗੇ, ਦੁਕਾਨ ਖੋਲ੍ਹਣ ਦਾ ਟਾਈਮ ਹੋ ਗਿਆ। ਰਾਜੂ ਜਿੱਦਾਂ ਵੀ ਹੋਵੇਗਾ ਮੈਨੂੰ ਫੋਨ ਜ਼ਰੂਰ ਕਰ ਦੇਣਾ। ਇੰਨਾ ਕਹਿ ਕੇ ਉਹ ਰੀਤੂ ਨੂੰ ਗੱਡੀ 'ਚੋਂ ਉਤਾਰ ਦਿੰਦਾ ਤੇ ਆਪ ਦੁਕਾਨ 'ਤੇ ਚਲਾ ਜਾਂਦਾ। ਉਸ ਤੋਂ ਬਾਅਦ ਰੀਤੂ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਆਟੋ ਵਿੱਚ ਬੈਠ ਕੇ ਜਦੋਂ ਉਹ ਰਾਜੂ ਦੇ ਘਰ ਪਹੁੰਚਦੀ ਹੈ ਤਾਂ ਰਾਜੂ ਦੇ ਘਰ ਦੇ ਅੱਗੇ ਇੱਕ ਬਜ਼ੁਰਗ ਔਰਤ ਬੈਠੀ ਸੀ ਤੇ ਉਸ ਔਰਤ ਨੂੰ ਦੇਖਦੇ ਹੀ ਰੀਤੂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਰੀਤੂ ਉਸ ਬਜ਼ੁਰਗ ਔਰਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਜਿਵੇਂ ਰੀਤੂ ਉਸ ਔਰਤ ਨੂੰ ਜਾਣਦੀ ਸੀ, ਉਵੇਂ ਹੀ ਉਹ ਔਰਤ ਵੀ ਰੀਤੂ ਨੂੰ ਚੰਗੀ ਤਰ੍ਹਾਂ ਜਾਣਦੀ ਸੀ ਤੇ ਉਸ ਨੂੰ ਦੇਖਦੇ ਹੀ ਉਹ ਬਜ਼ੁਰਗ ਔਰਤ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੇਰੇ ਬੇਟੇ ਨੂੰ ਨਹੀਂ ਬਚਾ ਸਕੀ। ਇੰਨਾ ਸੁਣਦੇ ਹੀ ਰੀਤੂ ਕਹਿੰਦੀ ਕਿ ਉਹ ਰਾਜੂ ਮੇਰਾ ਪੁੱਤਰ ਸੀ? ਤਾਂ ਉਹ ਔਰਤ ਕਹਿੰਦੀ ਹੈ, ਹਾਂ। ਇੰਨਾ ਸੁਣਦੇ ਹੀ ਰੀਤੂ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੇਰਾ ਬੱਚਾ ਮੈਨੂੰ ਅੱਠ ਸਾਲਾਂ ਬਾਅਦ ਮਿਲਿਆ ਸੀ ਤੇ ਉਹ ਕਿੱਦਾਂ ਸੜਕਾਂ ਉੱਪਰ ਭੀਖ ਮੰਗ ਰਿਹਾ ਸੀ ਤੇ ਮੈਂ ਉਸ ਨੂੰ ਪਹਿਚਾਣ ਵੀ ਨਹੀਂ ਸਕੀ। ਕਿੰਨੀ ਅਭਾਗਣ ਮਾਂ ਹਾਂ ਮੈਂ। ਰਾਜੂ ਮੇਰਾ ਹੀ ਬੱਚਾ ਸੀ, ਉਹ ਕਿੱਥੇ ਹੈ, ਕਿੱਦਾਂ, ਮੈਂ ਉਸ ਨੂੰ ਦੇਖਣਾ ਚਾਹੁੰਦੀ ਹਾਂ। ਤਾਂ ਰੀਤੂ ਨੂੰ ਇਸ ਤਰ੍ਹਾਂ ਰੋਂਦੇ ਦੇਖ ਆਸੇ-ਪਾਸੇ ਦੀਆਂ ਔਰਤਾਂ ਕਹਿਣ ਲੱਗੀਆਂ ਕਿ ਇਹ ਔਰਤ ਕੌਣ ਹੈ? ਤਾਂ ਰਾਜੂ ਦੀ ਦਾਦੀ ਕਹਿੰਦੀ, ਇਹ ਤਾਂ ਰਾਜੂ ਦੀ ਮਾਂ। ਇੰਨਾ ਸੁਣਦੇ ਹੀ ਸਾਰੀਆਂ ਔਰਤਾਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਹੀ ਰਹਿ ਜਾਂਦੇ ਨੇ। ਸਾਰੀਆਂ ਕਹਿੰਦੀਆਂ ਨੇ, ਕਿੰਨੀ ਵੱਡੀ ਵੀ ਆਈ ਪੀ ਔਰਤ ਹੈ ਤੇ ਕਿੱਥੇ ਉਹ ਬੱਚਾ ਭਿਖਾਰੀ। ਉਹਨਾਂ ਔਰਤਾਂ ਨੂੰ ਇਸ ਗੱਲ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ, ਕਿਉਂਕਿ ਉਹਨਾਂ ਨੂੰ ਇਸ ਕਹਾਣੀ ਦਾ ਨਹੀਂ ਪਤਾ ਸੀ। ਰੀਤੂ ਉੱਚੀ ਉੱਚੀ ਰੋ ਰਹੀ ਸੀ ਤੇ ਰਾਜੂ ਰਾਜੂ ਕਹਿ ਕੇ ਆਵਾਜ਼ਾਂ ਮਾਰ ਰਹੀ ਸੀ। ਇਹ ਗੱਲ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਦੀ ਹੈ। ਜੋ ਰੀਤੂ ਸੀ ਉਹ ਪੂਨੇ ਦੀ ਰਹਿਣ ਵਾਲੀ ਸੀ। ਜਦੋਂ ਉਸਦੀ ਉਮਰ ਅਠਾਰਾਂ ਉੱਨੀ ਸਾਲ ਦੀ ਸੀ ਤਾਂ ਉਸਨੂੰ ਇੱਕ ਮੁੰਡੇ ਨਾਲ ਪਿਆਰ ਹੋ ਜਾਂਦਾ ਹੈ। ਉਸ ਮੁੰਡੇ ਦਾ ਨਾਮ ਦੀਪਕ ਸੀ। ਜਦੋਂ ਉਸਨੂੰ ਦੀਪਕ ਨਾਲ ਪਿਆਰ ਹੋ ਜਾਂਦਾ ਹੈ ਤਾਂ ਉਹ ਆਪਣੇ ਮਾਂ-ਪਿਓ ਨੂੰ ਦੀਪਕ ਨਾਲ ਵਿਆਹ ਕਰਵਾਉਣ ਲਈ ਕਹਿੰਦੀ ਹੈ, ਪਰ ਉਹਨਾਂ ਦੇ ਘਰ ਵਾਲੇ ਇਸ ਵਿਆਹ ਤੇ ਬਹੁਤ ਖਿਲਾਫ ਸੀ। ਉਹ ਉਹਨਾਂ ਨੂੰ ਬਹੁਤ ਸਮਝਾਉਂਦੇ ਨੇ, ਪਰ ਉਹ ਦੋਨੇ ਨਹੀਂ ਸਮਝਦੇ। ਤਾਂ ਰੀਤੂ ਘਰੋਂ ਭੱਜ ਕੇ ਜ਼ਬਰਦਸਤੀ ਦੀਪਕ ਨਾਲ ਵਿਆਹ ਕਰਵਾ ਲੈਂਦੀ ਹੈ ਤੇ ਉਸਦੇ ਨਾਲ ਰਹਿਣ ਲੱਗ ਜਾਂਦੀ ਹੈ ਤੇ ਇੱਕ ਸਾਲ ਬਾਅਦ ਉਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ ਹੈ, ਜਿਸ ਦਾ ਨਾਮ ਉਹ ਰਾਜੂ ਰੱਖਦੇ ਨੇ। ਫਿਰ ਇੱਕ ਸਾਲ ਹੋਰ ਲੰਘ ਜਾਂਦਾ ਹੈ। ਫਿਰ ਉਸਨੂੰ ਪਤਾ ਲੱਗਦਾ ਕਿ ਉਸਨੇ ਜੋ ਦੀਪਕ ਨਾਲ ਵਿਆਹ ਕਰਵਾਉਣ ਦਾ ਫੈਸਲਾ ਕੀਤਾ ਸੀ, ਉਹ ਬਹੁਤ ਗਲਤ ਸੀ। ਦੀਪਕ ਦਾ ਸਬੰਧ ਗੈਂਗਸਟਰਾਂ ਨਾਲ ਜੁੜਿਆ ਹੋਇਆ ਸੀ, ਉਹ ਇੱਕ ਸ਼ੂਟਰ ਸੀ। ਰੀਤੂ ਦੀਪਕ ਨੂੰ ਇੱਕ ਦਿਨ ਬਹੁਤ ਸਮਝਾਉਂਦੀ ਹੈ ਕਿ ਇਸ ਦਾ ਅੰਜਾਮ ਬਹੁਤ ਬੁਰਾ ਹੋਵੇਗਾ, ਪਰ ਦੀਪਕ ਉਸ ਦੀਆਂ ਗੱਲਾਂ ਨੂੰ ਬਿਲਕੁਲ ਵੀ ਨਹੀਂ ਸਮਝਦਾ ਤੇ ਇੱਕ ਦਿਨ ਜਿਹੜੇ ਦੀਪਕ ਦੇ ਦੁਸ਼ਮਣ ਸੀ, ਉਹਨਾਂ ਨੇ ਦੀਪਕ ਨੂੰ ਮਾਰ ਦਿੱਤਾ। ਰੀਤੂ ਨੂੰ ਤਾਂ ਪਤਾ ਹੀ ਸੀ ਕਿ ਦੀਪਕ ਦੇ ਨਾਲ ਇਹ ਸਭ ਜ਼ਰੂਰ ਹੋਵੇਗਾ ਤੇ ਫਿਰ ਉਹ ਪਰਮਾਤਮਾ ਦੇ ਭਾਣੇ ਨੂੰ ਮੰਨ ਲੈਂਦੀ ਹੈ ਤੇ ਕਹਿੰਦੀ ਹੈ, ਚਲੋ ਮੇਰੇ ਕੋਲ ਇੱਕ ਪੁੱਤਰ ਹੈ, ਮੈਂ ਉਸ ਦੇ ਸਹਾਰੇ ਜ਼ਿੰਦਗੀ ਬਤੀਤ ਕਰ ਲਵਾਂਗੀ। ਉਦੋਂ ਉਸ ਦੇ ਵਿਆਹ ਨੂੰ ਢਾਈ ਸਾਲ ਹੋ ਚੁੱਕੇ ਸੀ। ਇੱਕ ਦਿਨ ਰੀਤੂ ਦੇ ਮਾਂ-ਪਿਓ, ਜਿਨ੍ਹਾਂ ਨੇ ਰੀਤੂ ਦੇ ਵਿਆਹ ਤੋਂ ਬਾਅਦ ਉਸ ਦੀ ਸ਼ਕਲ ਵੀ ਨਹੀਂ ਦੇਖੀ ਸੀ ਤੇ ਉਸ ਨਾਲ ਕਦੇ ਗੱਲ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਸੀ, ਤੇ ਉਹ ਇੱਕ ਦਿਨ ਰੀਤੂ ਦੇ ਕੋਲ ਆਉਂਦੇ ਨੇ ਤੇ ਰੀਤੂ ਨੂੰ ਗਲੇ ਲਗਾ ਕੇ ਰੋਣ ਲੱਗ ਜਾਂਦੇ ਨੇ। ਕਹਿੰਦੇ ਆ, ਧੀਏ, ਜੋ ਕੁਝ ਹੋ ਗਿਆ ਉਸ ਨੂੰ ਭੁੱਲ ਜਾ, ਹੁਣ ਤੇਰਾ ਪਤੀ ਇਸ ਦੁਨੀਆ ਵਿੱਚ ਨਹੀਂ ਰਿਹਾ, ਇਹ ਦੁਨੀਆ ਬਹੁਤ ਵੱਡੀ ਹੈ, ਚੱਲ ਅਸੀਂ ਤੇਰਾ ਦੂਜਾ ਵਿਆਹ ਕਰ ਦਿੰਦੇ ਹਾਂ। ਪਰ ਇੱਕ ਸ਼ਰਤ ਹੈ, ਜਿਹੜਾ ਇਹ ਬੱਚਾ ਹੈ ਇਸ ਨੂੰ ਤੈਨੂੰ ਛੱਡਣਾ ਪਵੇਗਾ। ਤਾਂ ਰੀਤੂ ਕਹਿੰਦੀ ਹੈ, ਤੁਸੀਂ ਇੱਥੋਂ ਚਲੇ ਜਾਓ, ਮੈਂ ਆਪਣੇ ਬੱਚੇ ਨੂੰ ਨਹੀਂ ਛੱਡ ਸਕਦੀ। ਤਾਂ ਉਸਦੇ ਮਾਤਾ ਪਿਤਾ ਕਹਿੰਦੇ ਆ, ਜੇ ਤੂੰ ਇਸ ਬੱਚੇ ਨੂੰ ਨਹੀਂ ਛੱਡੇਂਗੀ ਤਾਂ ਤੇਰੇ ਨਾਲ ਵਿਆਹ ਕੌਣ ਕਰਵਾਵੇਗਾ? ਹੁਣ ਰੀਤੂ ਦੇ ਸੱਸ ਸਹੁਰਾ ਵੀ ਸੀ, ਉਹ ਕਹਿਣ ਲੱਗੇ, ਧੀਏ, ਤੇਰੇ ਮਾਂ ਪਿਓ ਠੀਕ ਕਹਿ ਰਹੇ ਨੇ, ਤੇਰੀ ਉਮਰ ਹੀ ਹਜੇ ਕੀ ਹੈ ਤੇ ਸਾਰੀ ਜ਼ਿੰਦਗੀ ਪਈ ਹੈ ਤੇਰੇ ਅੱਗੇ, ਤੂੰ ਜਾ ਤੇ ਜਾ ਕੇ ਦੂਜਾ ਵਿਆਹ ਕਰਵਾ ਲੈ, ਇਹ ਸਾਡੇ ਪੁੱਤਰ ਦਾ ਖੂਨ ਹੈ, ਸਾਡਾ ਪੋਤਾ, ਅਸੀਂ ਇਸ ਨੂੰ ਪਾਲ ਲਵਾਂਗੇ, ਤੈਨੂੰ ਇਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤਾਂ ਰੀਤੂ ਕਹਿੰਦੀ ਹੈ, ਇਹ ਮੇਰੇ ਬਿਨਾਂ ਕਿਵੇਂ ਰਹਿ ਸਕਦਾ ਹੈ, ਇਸ ਦੀ ਉਮਰ ਹਜੇ ਡੇਢ ਸਾਲ ਹੈ ਤੇ ਮੈਂ ਵੀ ਇਸ ਦੇ ਬਿਨਾਂ ਨਹੀਂ ਰਹਿ ਸਕਦੀ। ਉਹ ਆਪਣੇ ਮਾਤਾ ਪਿਤਾ ਦੀ ਜਿੱਦ ਅੱਗੇ ਹਾਰ ਜਾਂਦੀ ਹੈ ਤੇ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੂੰ ਆਪਣਾ ਬੱਚਾ ਰਾਜੂ ਛੱਡਣਾ ਪੈਂਦਾ ਹੈ ਤੇ ਫਿਰ ਉਹ ਆਪਣੇ ਮੰਮੀ ਪਾਪਾ ਦੇ ਨਾਲ ਆਪਣੇ ਘਰ ਵਾਪਸ ਚਲੀ ਜਾਂਦੀ ਹੈ। ਤੇ ਜਦੋਂ ਉਹ ਵਾਪਸ ਆਪਣੇ ਪੇਕੇ ਘਰ ਜਾ ਰਹੀ ਸੀ ਤਾਂ ਬਹੁਤ ਰੋ ਰਹੀ ਸੀ। ਉਸਨੂੰ ਦੇਖ ਦੇਖ ਕੇ ਆਸੇ-ਪਾਸੇ ਖੜ੍ਹੇ ਲੋਕ ਵੀ ਰੋ ਰਹੇ ਸੀ ਤੇ ਫਿਰ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਉਸਦੇ ਮੰਮੀ ਪਾਪਾ ਉਸਨੂੰ ਬਹੁਤ ਪਿਆਰ ਕਰਦੇ ਸੀ, ਬਸ ਉਸਦੀ ਇੱਕ ਗਲਤੀ ਦੀ ਵਜ੍ਹਾ ਕਰਕੇ ਹੀ ਉਸਦਾ ਤਿਆਗ ਕਰ ਦਿੱਤਾ ਸੀ।
ਤੇ ਹੁਣ ਉਹਦੇ ਲਈ ਇੱਕ ਵਧੀਆ ਮੁੰਡਾ ਲੱਭਣ ਲੱਗ ਜਾਂਦੇ ਨੇ ਤੇ ਉਹਨਾਂ ਦੀ ਕੋਈ ਜਾਣ ਪਹਿਚਾਣ ਵਾਲਾ ਉਹਨਾਂ ਨੂੰ ਵਿਸ਼ਾਲ ਦੇ ਬਾਰੇ ਦੱਸਦਾ ਤੇ ਦੋਨੇ ਇੱਕ ਦੂਜੇ ਨੂੰ ਦੇਖਦੇ ਨੇ ਤੇ ਦੇਖ ਕੇ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਜਾਂਦੀ ਹੈ। ਪਰ ਵਿਸ਼ਾਲ ਨੂੰ ਰੀਤੂ ਦੀ ਪਿਛਲੀ ਜ਼ਿੰਦਗੀ ਬਾਰੇ ਕੁਝ ਵੀ ਨਹੀਂ ਦੱਸਿਆ ਜਾਂਦਾ। ਸਾਰੀਆਂ ਗੱਲਾਂ ਨੂੰ ਲੁਕੋ ਕੇ ਰੱਖਿਆ ਜਾਂਦਾ। ਉਸਦੇ ਵਿਆਹ ਬਾਰੇ, ਉਸਦੇ ਇੱਕ ਬੱਚਾ ਹੈ ਉਸ ਬਾਰੇ, ਇੱਦਾਂ ਦਾ ਕੁਝ ਵੀ ਨਹੀਂ ਦੱਸਦੇ। ਉਹ ਰੀਤੂ ਨੂੰ ਕੁਆਰੀ ਕੁੜੀ ਦੱਸ ਕੇ ਵਿਸ਼ਾਲ ਨਾਲ ਉਸਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਸ਼ਾਲ ਦਾ ਪਰਿਵਾਰ ਦਿੱਲੀ ਵਿੱਚ ਰਹਿੰਦਾ ਸੀ। ਉਸਦਾ ਪਰਿਵਾਰ ਪੜ੍ਹਿਆ ਲਿਖਿਆ ਸੀ। ਰੀਤੂ ਨਾਲ ਵਿਆਹ ਕਰਵਾ ਕੇ ਵਿਸ਼ਾਲ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਕਿਉਂਕਿ ਰੀਤੂ ਬਹੁਤ ਸੋਹਣੀ ਸੁਨੱਖੀ ਕੁੜੀ ਸੀ ਤੇ ਜ਼ਿੰਦਗੀ ਵਿੱਚ ਉਸਨੂੰ ਇੰਨੇ ਦੁੱਖ ਮਿਲੇ ਸੀ ਕਿ ਉਹ ਸਮਝਦਾਰ ਵੀ ਹੋ ਚੁੱਕੀ ਸੀ। ਇਸ ਕਰਕੇ ਵਿਸ਼ਾਲ ਬਹੁਤ ਜ਼ਿਆਦਾ ਖੁਸ਼ ਸੀ। ਵਿਆਹ ਤੋਂ ਬਾਅਦ ਉਹ ਦਿੱਲੀ ਵਿੱਚ ਰਹਿਣ ਲੱਗ ਜਾਂਦੇ ਨੇ ਤੇ ਸ਼ਹਿਰ ਦੇ ਦੂਜੇ ਪਾਸੇ ਉਹਨਾਂ ਦੀ ਲੈਪਟਾਪ ਦੀ ਦੁਕਾਨ ਹੁੰਦੀ ਹੈ ਤੇ ਉਹ ਰੋਜ਼ ਰੀਤੂ ਦੇ ਨਾਲ ਹੀ ਦੁਕਾਨ ਜਾਂਦਾ ਸੀ। ਰੀਤੂ ਨੇ ਵੀ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਸੀ ਤੇ ਉਸ ਤੋਂ ਬਾਅਦ ਉਸਨੇ ਵਿਆਹ ਕਰਵਾ ਲਿਆ ਸੀ, ਪਰ ਫਿਰ ਵੀ ਉਸਨੇ ਆਪਣੀ ਪੜ੍ਹਾਈ ਨਹੀਂ ਛੱਡੀ ਸੀ। ਉਸਨੇ ਗ੍ਰੈਜੂਏਸ਼ਨ ਕਰ ਲਈ ਸੀ। ਉਹ ਦੋਨੇ ਮਿਲ ਕੇ ਆਪਣੀ ਦੁਕਾਨ ਨੂੰ ਚਲਾਉਂਦੇ ਸੀ। ਇੱਕ ਦੋ ਮੁੰਡੇ ਹੋਰ ਵੀ ਦੁਕਾਨ 'ਤੇ ਰੱਖ ਲੈਂਦੇ ਨੇ। ਉਹਨਾਂ ਦੀ ਕਮਾਈ ਬਹੁਤ ਚੰਗੀ ਹੋ ਜਾਂਦੀ ਸੀ। ਹੁਣ ਰੀਤੂ ਦੀ ਜ਼ਿੰਦਗੀ ਜੋ ਖੁਸ਼ੀਆਂ ਭਰੀ ਲੰਘ ਰਹੀ ਸੀ, ਪਰ ਜੋ ਰਾਜੂ ਸੀ ਉਸਦੀ ਜ਼ਿੰਦਗੀ ਵਿੱਚ ਤਾਂ ਭੂਚਾਲ ਆ ਜਾਂਦਾ ਹੈ, ਕਿਉਂਕਿ ਕੁਝ ਦਿਨਾਂ ਬਾਅਦ ਉਸਦੇ ਦਾਦਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ ਤੇ ਰਾਜੂ ਦੇ ਪਰਿਵਾਰ ਵਾਲੇ ਕਹਿਣ ਲੱਗੇ, ਇਸ ਦੀ ਮਾਂ ਇਸ ਨੂੰ ਇੱਥੇ ਛੱਡ ਗਈ ਤੇ ਤੂੰ ਇਸ ਨੂੰ ਆਪਣੇ ਗੋਡੇ ਲਾ ਕੇ ਰੱਖ ਲਿਆ। ਇਹ ਬੱਚਾ ਮੁਸੀਬਤਾਂ ਦੀ ਜੜ੍ਹ ਹੈ। ਇਸ ਨੂੰ ਕਿਤੇ ਅਨਾਥ ਆਸ਼ਰਮ ਵਿੱਚ ਛੱਡ ਆ ਜਾਂ ਫਿਰ ਇਸ ਨੂੰ ਉੱਥੇ ਹੀ ਸੁੱਟ ਆ ਜਿੱਥੇ ਇਸ ਦੀ ਮਾਂ ਰਹਿੰਦੀ ਹੈ। ਪਰ ਉਸਦੀ ਦਾਦੀ ਕਹਿੰਦੀ, ਨਹੀਂ, ਇਹ ਮੇਰੇ ਪੁੱਤਰ ਦਾ ਬੇਟਾ ਹੈ, ਮੈਂ ਇਸ ਨੂੰ ਨਹੀਂ ਛੱਡ ਸਕਦੀ। ਇਹ ਮੇਰਾ ਆਪਣਾ ਖੂਨ ਹੈ, ਇਹ ਮੇਰੇ ਨਾਲ ਹੀ ਰਹੇਗਾ। ਤੇ ਹਰ ਰੋਜ਼ ਰਾਜੂ ਦੇ ਚਾਚੇ ਤਾਏ ਲੜਾਈ ਝਗੜਾ ਕਰਨ ਲੱਗੇ। ਉਹਨਾਂ ਦੀਆਂ ਘਰ ਵਾਲੀਆਂ ਘਰ ਵਿੱਚ ਰੋਜ਼ ਹੀ ਕਲੇਸ਼ ਪਾਈ ਰੱਖਦੀਆਂ। ਇਸ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਤੇ ਇੱਕ ਦਿਨ ਰਾਜੂ ਦੀ ਭੂਆ ਆਈ ਹੋਈ ਸੀ, ਜੋ ਸਾਰੇ ਭੈਣ ਭਰਾਵਾਂ 'ਚੋਂ ਵੱਡੀ ਸੀ ਤੇ ਉਹ ਦੇਖਦੀ ਹੈ ਕਿ ਰਾਜੂ ਨੂੰ ਲੈ ਕੇ ਇਸ ਘਰ ਵਿੱਚ ਬਹੁਤ ਕਲੇਸ਼ ਹੁੰਦਾ ਹੈ। ਉਸ ਸਮੇਂ ਉਸ ਦੀ ਉਮਰ ਪੰਜ ਸਾਲਾਂ ਦੀ ਹੁੰਦੀ ਹੈ ਤੇ ਉਹ ਕਹਿੰਦੀ ਹੈ, ਮਾਂ, ਜਦੋਂ ਇਸ ਬੱਚੇ ਨੂੰ ਲੈ ਕੇ ਘਰ ਵਿੱਚ ਕਲੇਸ਼ ਰਹਿੰਦਾ ਹੈ ਤਾਂ ਇਸ ਬੱਚੇ ਨੂੰ ਤੂੰ ਮੈਨੂੰ ਦੇ ਦੇ। ਜਿੱਥੇ ਮੇਰੇ ਦੋ ਬੱਚੇ ਨੇ ਉੱਥੇ ਉਹਨਾਂ ਦੇ ਨਾਲ ਇਹ ਸਹੀ, ਮੈਂ ਇਸ ਨੂੰ ਦਿੱਲੀ ਲੈ ਜਾਵਾਂਗੀ ਤੇ ਇਹ ਉੱਥੇ ਹੀ ਰਹੇਗਾ। ਪਰ ਰਾਜੂ ਦੀ ਦਾਦੀ ਕਹਿੰਦੀ, ਨਹੀਂ, ਮੈਨੂੰ ਕਿਸੇ 'ਤੇ ਭਰੋਸਾ ਨਹੀਂ।
ਤੇ ਇਹ ਮੇਰੇ ਨਾਲ ਹੀ ਰਹੇਗਾ ਜਦੋਂ ਤੱਕ ਮੈਂ ਜਿਉਂਦੀ ਰਹਾਂਗੀ। ਤੇਰੇ ਵੀ ਤਾਂ ਬੱਚੇ ਨੇ, ਤੇਰਾ ਆਪਣਾ ਪਤੀ ਹੈ, ਜੇ ਉਹ ਇਸ ਦੇ ਨਾਲ ਗਲਤ ਵਿਹਾਰ ਕਰਨ ਲੱਗੇਗਾ ਤੇ ਫੇਰ ਦੱਸ ਮੈਨੂੰ ਇਹ ਬੱਚਾ ਕਿੱਥੇ ਜਾਵੇਗਾ? ਇਸ ਲਈ ਇਸ ਨੂੰ ਮੈਂ ਆਪਣੇ ਕੋਲ ਹੀ ਰੱਖਾਂਗੀ। ਤਾਂ ਉਹ ਕਹਿੰਦੀ, ਠੀਕ ਹੈ, ਜੇ ਇੱਦਾਂ ਦੀ ਗੱਲ ਹੈ ਮਾਂ, ਤਾਂ ਇਸ ਘਰ ਵਿੱਚ ਮੈਂ ਦੇਖ ਹੀ ਰਹੀ ਹਾਂ ਕੋਈ ਨਹੀਂ ਤੇਰਾ, ਤੂੰ ਵੀ ਚੱਲ ਮੇਰੇ ਨਾਲ ਤੇ ਜੋ ਮੈਂ ਖਾਵਾਂਗੀ ਤੈਨੂੰ ਵੀ ਕਮਾ ਕੇ ਖਵਾਵਾਂਗੀ, ਤੁਸੀਂ ਮੇਰੇ ਨਾਲ ਚੱਲੋ। ਤੇ ਇਸੇ ਤਰ੍ਹਾਂ ਰਾਜੂ ਆਪਣੀ ਦਾਦੀ ਦੇ ਨਾਲ ਦਿੱਲੀ ਆ ਜਾਂਦਾ ਹੈ। ਉਸ ਦੀ ਭੂਆ ਦਿੱਲੀ ਵਿੱਚ ਮਜ਼ਦੂਰੀ ਕਰਦੀ ਸੀ। ਸਮਾਂ ਗੁਜ਼ਰਦਾ ਜਾਂਦਾ ਹੈ ਤੇ ਜਦੋਂ ਰਾਜੂ ਅੱਠ ਸਾਲਾਂ ਦਾ ਹੋ ਗਿਆ ਤਾਂ ਦੇਖਣ ਲੱਗਿਆ ਕਿ ਉਸ ਦੀ ਉਮਰ ਦੇ ਬੱਚੇ ਕੁਝ ਪੈਸੇ ਕਮਾ ਕੇ ਲਿਆਉਂਦੇ ਨੇ ਤੇ ਉਹ ਪੁੱਛਦਾ, ਯਾਰ ਤੁਸੀਂ ਪੈਸੇ ਕਿੱਥੋਂ ਕਮਾ ਕੇ ਲਿਆਉਂਦੇ ਹੋ? ਤਾਂ ਉਹ ਬੱਚੇ ਦੱਸਦੇ ਨੇ ਕਿ ਅਸੀਂ ਸੜਕਾਂ 'ਤੇ ਜਾਂਦੇ ਹਾਂ, ਜਿੱਥੇ ਰੈੱਡ ਲਾਈਟਾਂ ਪੈਂਦੀਆਂ ਨੇ ਜਾਂ ਜਾਮ ਲੱਗ ਜਾਂਦਾ ਤਾਂ ਅਸੀਂ ਉਹਨਾਂ ਗੱਡੀਆਂ ਕਾਰਾਂ ਵਾਲਿਆਂ ਤੋਂ ਪੈਸੇ ਮੰਗ ਲੈਂਦੇ ਹਾਂ ਤੇ ਉਹ ਸਾਨੂੰ ਦੇ ਦਿੰਦੇ ਨੇ। ਇਹ ਸੁਣ ਕੇ ਰਾਜੂ ਦੇ ਮਨ ਵਿੱਚ ਵੀ ਇਹ ਖਿਆਲ ਆ ਗਿਆ ਕਿ ਮੈਂ ਵੀ ਇਸੇ ਤਰ੍ਹਾਂ ਹੀ ਪੈਸੇ ਕਮਾਵਾਂਗਾ, ਕਿਉਂਕਿ ਉਸਦੀ ਦਾਦੀ ਦੀ ਸਿਹਤ ਵੀ ਖਰਾਬ ਰਹਿੰਦੀ ਸੀ। ਉਸਦਾ ਫੁੱਫੜ ਬਹੁਤ ਗੁੱਸੇ ਵਾਲੇ ਸੁਭਾਅ ਦਾ ਮਾਲਕ ਸੀ, ਉਹ ਵੀ ਹਰ ਰੋਜ਼ ਘਰ ਵਿੱਚ ਲੜਾਈ ਝਗੜਾ ਕਰਦਾ ਰਹਿੰਦਾ ਸੀ। ਤਾਂ ਫਿਰ ਰਾਜੂ ਉਹਨਾਂ ਨੂੰ ਕਹਿੰਦਾ, ਠੀਕ ਹੈ, ਮੈਂ ਵੀ ਤੁਹਾਡੇ ਨਾਲ ਜਾਇਆ ਕਰਾਂਗਾ। ਪਰ ਰਾਜੂ ਦੀ ਦਾਦੀ ਉਸਨੂੰ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ, ਤੂੰ ਕਿਤੇ ਨਹੀਂ ਜਾਵੇਂਗਾ ਤੇ ਪੈਸੇ ਮੰਗਣਾ ਗਲਤ ਗੱਲ ਹੈ, ਨਹੀਂ ਜਾਣਾ। ਤਾਂ ਫਿਰ ਰਾਜੂ ਕਹਿੰਦਾ, ਦਾਦੀ ਜੀ ਮੈਂ ਪੈਸੇ ਨਹੀਂ ਮੰਗਦਾ, ਕੁਝ ਬੱਚੇ ਕੁਝ ਸਮਾਨ ਵੀ ਵੇਚਦੇ ਨੇ ਤੇ ਤੁਸੀਂ ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਗੁਬਾਰੇ ਵਗੈਰਾ ਲੈ ਕੇ ਵੇਚ ਦੇਵਾਂਗਾ। ਹੁਣ ਰਾਜੂ ਗੁਬਾਰੇ ਖਰੀਦ ਲੈਂਦਾ ਤੇ ਉਹ ਜਾ ਕੇ ਰੋਡ 'ਤੇ ਰੈੱਡ ਲਾਈਟਾਂ 'ਤੇ ਖੜ੍ਹੀਆਂ ਗੱਡੀਆਂ ਕੋਲ ਜਾ ਜਾ ਗੁਬਾਰੇ ਵੇਚਣ ਲੱਗ ਜਾਂਦਾ ਹੈ। ਕਦੇ ਪਾਨ ਵੇਚਦਾ, ਕਦੇ ਗੁਲਾਬ ਦੇ ਫੁੱਲ ਵੇਚਦਾ ਤੇ ਕਦੇ ਗੁਬਾਰੇ ਵੇਚਣ ਲੱਗ ਜਾਂਦਾ। ਉਸੇ ਦੌਰਾਨ ਰਾਜੂ ਦੀ ਮੁਲਾਕਾਤ ਰੀਤੂ ਨਾਲ ਹੁੰਦੀ ਹੈ। ਰੀਤੂ ਵੀ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਯਾਦ ਕਰਦੀ ਸੀ। ਉਹ ਆਪਣੇ ਪਹਿਲਾਂ ਵਾਲੇ ਪਤੀ ਦੀਪਕ ਨੂੰ ਵੀ ਬਹੁਤ ਯਾਦ ਕਰਦੀ ਸੀ ਤੇ ਹੁਣ ਜਦੋਂ ਵੀ ਉਸਨੂੰ ਕਦੇ ਉਹਨਾਂ ਦੀ ਯਾਦ ਆਉਂਦੀ ਤਾਂ ਉਹ ਇਕੱਲੀ ਬੈਠ ਕੇ ਰੋ ਲੈਂਦੀ। ਕਿਸੇ ਨੂੰ ਕੁਝ ਨਹੀਂ ਪਤਾ ਸੀ, ਕਿਉਂਕਿ ਜਦੋਂ ਤੱਕ ਉਹ ਆਪਣੇ ਘਰ ਵਿੱਚ ਸੀ ਤਾਂ ਉਹ ਅਕਸਰ ਹੀ ਰਾਜੂ ਨੂੰ ਮਿਲਣ ਚਲੀ ਜਾਇਆ ਕਰਦੀ ਸੀ ਤੇ ਵਿਆਹ ਤੋਂ ਬਾਅਦ ਉਸਦੇ ਮਾਤਾ-ਪਿਤਾ ਨੇ ਕਹਿ ਦਿੱਤਾ ਸੀ ਕਿ ਭੁੱਲ ਕੇ ਵੀ ਉਸ ਬੱਚੇ ਦਾ ਨਾਮ ਆਪਣੀ ਜ਼ੁਬਾਨ 'ਤੇ ਨਾ ਲੈ ਕੇ ਆਵੀਂ, ਨਹੀਂ ਤਾਂ ਜੇ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਬਹੁਤ ਗਲਤ ਹੋ ਜਾਵੇਗਾ।
ਇਸੇ ਲਈ ਰੀਤੂ ਆਪਣੇ ਦਿਲ ਤੇ ਪੱਥਰ ਰੱਖ ਕੇ ਰਾਜੂ ਨੂੰ ਯਾਦ ਕਰਦੀ ਹੈ, ਪਰ ਕਦੇ ਮਿਲਣ ਨਹੀਂ ਜਾਂਦੀ ਤੇ ਉਸਨੂੰ ਇਹ ਵੀ ਨਹੀਂ ਪਤਾ ਸੀ ਕਿ ਰਾਜੂ ਹੁਣ ਕਿੱਥੇ ਰਹਿੰਦਾ ਹੈ, ਕਿਉਂਕਿ ਜਦੋਂ ਵੀ ਉਹ ਆਪਣੇ ਪੇਕੇ ਘਰ ਜਾਂਦੀ ਸੀ ਤਾਂ ਉੱਥੋਂ ਆਪਣੇ ਸਹੁਰੇ ਘਰ ਫੋਨ ਕਰਦੀ ਸੀ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਉਹ ਤਾਂ ਆਪਣੀ ਭੂਆ ਦੇ ਕੋਲ ਕਿਤੇ ਚਲਾ ਗਿਆ ਹੈ। ਇਸ ਕਰਕੇ ਰੀਤੂ ਦਾ ਕਦੇ ਵੀ ਰਾਜੂ ਨਾਲ ਸੰਪਰਕ ਨਹੀਂ ਹੋਇਆ ਤੇ ਹੌਲੀ-ਹੌਲੀ ਰਾਜੂ ਦੀ ਦਾਦੀ ਨੇ ਤਾਂ ਰਾਜੂ ਨੂੰ ਦੀਪਕ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸਦੇ ਪੁੱਤਰ ਦਾ ਨਾਮ ਦੀਪਕ ਸੀ। ਇਸ ਕਰਕੇ ਦਿੱਲੀ ਵਿੱਚ ਰਾਜੂ ਨੂੰ ਸਾਰੇ ਦੀਪਕ ਕਹਿ ਕੇ ਬੁਲਾਉਣ ਲੱਗ ਜਾਂਦੇ ਨੇ। ਇਸ ਕਰਕੇ ਹੀ ਰਾਜੂ ਦੀਪਕ ਬਣ ਕੇ ਆਪਣੀ ਮਾਂ ਤੋਂ ਪੈਸੇ ਮੰਗਣ ਲੱਗ ਜਾਂਦਾ ਹੈ ਤੇ ਸਮਾਨ ਵੇਚਦਾ ਹੈ। ਰੀਤੂ ਉਸਨੂੰ ਪਹਿਚਾਣ ਨਹੀਂ ਪਾਉਂਦੀ। ਅੱਠ ਸਾਲਾਂ ਬਾਅਦ ਕਿਸੇ ਨੂੰ ਪਹਿਚਾਨਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਜਦੋਂ ਉਹਨੇ ਰਾਜੂ ਨੂੰ ਛੱਡਿਆ ਸੀ ਉਦੋਂ ਉਹ ਸਿਰਫ ਦੋ ਸਾਲਾਂ ਦਾ ਸੀ। ਅੱਠ ਸਾਲਾਂ ਬਾਅਦ ਉਹ ਉਸਨੂੰ ਕਿਵੇਂ ਪਹਿਚਾਣਦੀ? ਉਹ ਬੱਚਾ ਹੁਣ ਵੱਡਾ ਹੋ ਚੁੱਕਿਆ ਸੀ, ਇੰਨਾ ਸੋਹਣਾ ਜਿਸ ਨੂੰ ਫੁੱਲਾਂ ਦੀ ਤਰ੍ਹਾਂ ਉਹ ਪਾਲਦੀ ਸੀ। ਹੁਣ ਉਹ ਬੱਚਾ ਇੰਨੇ ਮਾੜੇ ਮਾਹੌਲ ਵਿੱਚ ਸੀ, ਗੰਦੇ ਤੇ ਪਾਟੇ ਹੋਏ ਕੱਪੜੇ। ਇਸੇ ਕਰਕੇ ਹੀ ਰੀਤੂ ਨੂੰ ਉਸਦੀ ਪਹਿਚਾਣ ਨਹੀਂ ਆਉਂਦੀ। ਰੀਤੂ ਉਸਨੂੰ ਉਸਦਾ ਨਾਮ ਪੁੱਛਦੀ ਹੈ ਤੇ ਇਹ ਵੀ ਪੁੱਛਦੀ ਹੈ ਕਿ ਕਿੱਥੇ ਰਹਿੰਦਾ ਤੂੰ? ਉਹ ਕਹਿ ਦਿੰਦਾ ਕਿ ਮੈਂ ਤਾਂ ਆਪਣੀ ਦਾਦੀ ਦੇ ਨਾਲ ਬਸਤੀ ਵਿੱਚ ਰਹਿੰਦਾ ਹਾਂ। ਫਿਰ ਵੀ ਰੀਤੂ ਉਸਨੂੰ ਪਹਿਚਾਣ ਨਹੀਂ ਪਾਉਂਦੀ ਤੇ ਜਦੋਂ ਉਹ ਉਸ ਦਿਨ ਰਾਜੂ ਦੇ ਘਰ ਜਾਂਦੀ ਹੈ ਤੇ ਰਾਜੂ ਦੀ ਦਾਦੀ ਨੂੰ ਦੇਖਦੀ ਹੈ, ਉਸਨੂੰ ਤੁਰੰਤ ਸ਼ੱਕ ਹੋ ਜਾਂਦਾ ਹੈ, ਕਿਤੇ ਰਾਜੂ ਮੇਰਾ ਬੱਚਾ ਤਾਂ ਨਹੀਂ। ਤੇ ਫਿਰ ਜਦੋਂ ਰਾਜੂ ਦੀ ਦਾਦੀ ਰੀਤੂ ਨੂੰ ਦੇਖਦੀ ਹੈ ਤੇ ਉਹ ਵੀ ਹੈਰਾਨ ਹੋ ਜਾਂਦੀ ਹੈ, ਕਹਿੰਦੀ ਹੈ ਇਹ ਕਿੱਥੋਂ ਆ ਗਈ? ਨਾਲੇ ਰਾਜੂ ਦੀ ਦਾਦੀ ਨੂੰ ਪਤਾ ਸੀ ਕਿ ਰੀਤੂ ਦਿੱਲੀ ਵਿੱਚ ਕਿੱਥੇ ਰਹਿੰਦੀ ਹੈ, ਪਰ ਇਸ ਤਰ੍ਹਾਂ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਹ ਇੱਕ ਦੂਜੇ ਦੇ ਸਾਹਮਣੇ ਆ ਜਾਣਗੀਆਂ। ਉਹ ਦੇਖਦੇ ਸਾਰ ਹੀ ਉੱਚੀ-ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਹਾਂ ਉਹ ਤੇਰਾ ਹੀ ਬੇਟਾ ਰਾਜੂ ਸੀ, ਉਸਦਾ ਐਕਸੀਡੈਂਟ ਹੋ ਗਿਆ। ਤਾਂ ਰੀਤੂ ਉੱਚੀ ਦੇਣੇ ਕਹਿੰਦੀ ਹੈ, ਕਿੱਥੇ ਆ ਉਹ? ਮੈਨੂੰ ਉਸਦੇ ਕੋਲ ਲੈ ਕੇ ਚੱਲੋ। ਤਾਂ ਰਾਜੂ ਦੀ ਦਾਦੀ ਕਹਿੰਦੀ ਹੈ ਕਿ ਉਸਦੀ ਭੂਆ ਉਸਨੂੰ ਹਸਪਤਾਲ ਲੈ ਗਈ ਹੈ, ਪਤਾ ਨਹੀਂ ਉਸਦੀ ਸਿਹਤ ਕਿਵੇਂ ਹੋਵੇਗੀ, ਬਹੁਤ ਜ਼ਿਆਦਾ ਸੱਟ ਲੱਗ ਗਈ। ਤੇ ਉਸਦੇ ਗੁਆਂਢ ਦੀਆਂ ਦੋ ਔਰਤਾਂ ਤੁਰੰਤ ਤਿਆਰ ਹੋ ਜਾਂਦੀਆਂ ਤੇ ਕਹਿੰਦੀਆਂ, ਆਓ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੈਨੂੰ ਲੈ ਕੇ ਚੱਲਦੇ ਹਾਂ ਰਾਜੂ ਕੋਲ। ਉਸਦੀ ਭੂਆ ਰਾਜੂ ਨੂੰ ਦਿੱਲੀ ਦੇ ਸਰਕਾਰੀ ਹਸਪਤਾਲ ਵਿੱਚ ਲੈ ਗਈ ਸੀ। ਰੀਤੂ ਸਰਕਾਰੀ ਹਸਪਤਾਲ ਵਿੱਚ ਪਹੁੰਚ ਜਾਂਦੀ ਹੈ ਤੇ ਜਦੋਂ ਰਾਜੂ ਦੀ ਭੂਆ ਉਸਨੂੰ ਦੇਖਦੀ ਹੈ ਤਾਂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹ ਵੀ ਰੀਤੂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਤਾਂ ਉਹ ਦੋਵੇਂ ਇੱਕ ਦੂਜੇ ਦੇ ਗਲੇ ਲੱਗ ਕੇ ਰੋਣ ਲੱਗ ਜਾਂਦੀਆਂ ਤੇ ਰਾਜੂ ਦੀ ਭੂਆ ਕਹਿੰਦੀ ਹੈ ਕਿ ਰਾਜੂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਡਾਕਟਰ ਕਹਿੰਦੇ ਕੋਈ ਉਮੀਦ ਨਹੀਂ। ਤਾਂ ਫਿਰ ਰੀਤੂ ਕਹਿੰਦੀ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ। ਰਾਜੂ ਨੂੰ ਤੂੰ ਫਿਕਰ ਨਾ ਕਰ, ਰੱਬ ਅੱਗੇ ਅਰਦਾਸ ਕਰੋ, ਉਹ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਉਹ ਦੋਵੇਂ ਗੱਲਾਂ ਕਰ ਰਹੀਆਂ ਸਨ ਤੇ ਰੋ ਰਹੀਆਂ ਸਨ। ਚਾਰ ਪੰਜ ਘੰਟੇ ਲੰਘ ਗਏ, ਪਰ ਰਾਜੂ ਹਜੇ ਵੀ ਆਈ ਸੀ ਯੂ ਵਿੱਚ ਹੀ ਸੀ, ਉਸਦੀ ਕੋਈ ਖਬਰ ਨਹੀਂ ਆਈ ਸੀ। ਤੇ ਇੱਧਰ ਵਿਸ਼ਾਲ ਰੀਤੂ ਨੂੰ ਵਾਰ-ਵਾਰ ਫੋਨ ਕਰ ਰਿਹਾ ਸੀ, ਕਿਉਂਕਿ ਵਿਸ਼ਾਲ ਨੂੰ ਰੀਤੂ ਦੀ ਬਹੁਤ ਚਿੰਤਾ ਹੋ ਰਹੀ ਸੀ। ਤੇ ਇੱਕ ਵਾਰ ਫਿਰ ਰੀਤੂ ਨੇ ਫੋਨ ਚੱਕਿਆ ਤੇ ਕਹਿਣ ਲੱਗੀ, ਵਿਸ਼ਾਲ, ਉਹ ਜੋ ਬੱਚਾ ਹੈ ਉਸ ਦੇ ਬਚਣ ਦੀ ਕੋਈ ਉਮੀਦ ਨਹੀਂ, ਬਹੁਤ ਜ਼ਿਆਦਾ ਸੱਟ ਲੱਗ ਗਈ ਹੈ, ਮੈਨੂੰ ਮਾਫ਼ ਕਰ ਦੇਣਾ, ਮੈਂ ਅੱਜ ਘਰ ਨਹੀਂ ਆ ਪਾਵਾਂਗੀ। ਵਿਸ਼ਾਲ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਰੀਤੂ ਨੂੰ ਕਹਿੰਦਾ ਹੈ, ਰੀਤੂ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਐ ਤੂੰ? ਉਸ ਨੂੰ ਤੂੰ ਮਿਲਣ ਚਲੀ ਗਈ, ਇੰਨਾ ਹੀ ਬਹੁਤ ਹੈ। ਜੇ ਉਸਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਤੂੰ ਦਸ ਪੰਦਰਾਂ ਹਜ਼ਾਰ ਰੁਪਏ ਦੇ ਦੇ, ਪਰ ਇਹ ਕੀ ਗੱਲ ਹੋਈ ਕਿ ਤੁਸੀਂ ਅੱਜ ਘਰ ਨਹੀਂ ਆ ਸਕਦੇ? ਜੇ ਤੂੰ ਇੰਨੀ ਇਮੋਸ਼ਨਲ ਹੋ ਜਾਵੇਂਗੀ ਤਾਂ ਤੂੰ ਦਿੱਲੀ ਸ਼ਹਿਰ ਵਿੱਚ ਨਹੀਂ ਰਹਿ ਸਕੇਂਗੀ। ਇੰਨਾ ਵੀ ਕੌਣ ਕਰਦਾ ਕਿਸੇ ਦੇ ਲਈ ਬਾਈ? ਉਸਦੇ ਇੱਥੇ ਮਾਂ-ਬਾਪ ਹੋਣਗੇ, ਘਰ ਵਾਲੇ ਹੋਣਗੇ ਤੇ ਹੋਰ ਵੀ ਪਰਿਵਾਰ ਵਾਲੇ ਹੋਣਗੇ। ਉਹ ਲੋਕ ਆਪੇ ਹੀ ਦੇਖ ਲੈਣਗੇ, ਜੋ ਹੋਵੇਗਾ ਦੇਖਿਆ ਜਾਵੇਗਾ। ਇਸ ਤਰ੍ਹਾਂ ਤਾਂ ਰੋਜ਼ ਹੀ ਦਿੱਲੀ ਵਿੱਚ ਹੁੰਦਾ ਰਹਿੰਦਾ। ਪਰ ਰੀਤੂ ਵਿਸ਼ਾਲ ਨੂੰ ਕਿਵੇਂ ਦੱਸੇ ਕਿ ਉਸ ਬੱਚੇ ਨਾਲ ਰੀਤੂ ਦਾ ਕੀ ਰਿਸ਼ਤਾ ਹੈ? ਕਿਵੇਂ ਦੱਸੇ ਕਿ ਉਹ ਬੱਚਾ ਉਸਦਾ ਆਪਣਾ ਹੀ ਬੇਟਾ ਹੈ? ਤੇ ਉਹ ਵਿਸ਼ਾਲ ਨੂੰ ਕਹਿੰਦੀ ਹੈ ਕਿ ਵਿਸ਼ਾਲ, ਹਜੇ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦੀ, ਮੈਨੂੰ ਮਾਫ਼ ਕਰ ਦਿਓ। ਤੇ ਫਿਰ ਫੋਨ ਬੰਦ ਕਰ ਲੈਂਦੀ ਹੈ। ਫਿਰ ਦੋ ਦਿਨ ਲੰਘ ਜਾਂਦੇ ਨੇ ਤੇ ਤੀਜਾ ਦਿਨ ਆ ਜਾਂਦਾ ਹੈ। ਰੀਤੂ ਉਸੇ ਹਸਪਤਾਲ ਵਿੱਚ ਆਪਣੇ ਪੁੱਤਰ ਕੋਲ ਬੈਠੀ ਸੀ ਤੇ ਡਾਕਟਰ ਵਾਰ-ਵਾਰ ਆ ਕੇ ਇਹੀ ਗੱਲ ਕਹਿ ਰਿਹਾ ਸੀ ਕਿ ਜੇ ਹੋਸ਼ ਆ ਗਿਆ ਤਾਂ ਠੀਕ ਹੈ, ਜੇ ਹੋਸ਼ ਨਾ ਆਇਆ ਤਾਂ ਫਿਰ ਕੁਝ ਨਹੀਂ ਕਹਿ ਸਕਦੇ। ਜਦੋਂ ਤੀਸਰੇ ਦਿਨ ਡਾਕਟਰ ਆਉਂਦਾ ਤਾਂ ਆ ਕੇ ਕਹਿੰਦਾ ਕਿ ਬੱਚੇ ਨੂੰ ਹੋਸ਼ ਆ ਗਿਆ, ਤੁਸੀਂ ਬੱਚੇ ਨੂੰ ਮਿਲ ਸਕਦੇ ਹੋ। ਜਿਵੇਂ ਹੀ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਰਾਜੂ ਨੂੰ ਹੋਸ਼ ਆ ਗਿਆ ਤਾਂ ਉਹ ਇੱਕ ਦੂਜੇ ਦੇ ਗਲੇ ਲੱਗ ਕੇ ਰੋਣ ਲੱਗ ਜਾਂਦੀਆਂ ਨੇ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੀਆਂ ਨੇ। ਤੇ ਉਸ ਤੋਂ ਬਾਅਦ ਰੀਤੂ ਭੱਜੀ ਭੱਜੀ ਰਾਜੂ ਦੇ ਕੋਲ ਜਾਂਦੀ ਹੈ। ਤੇ ਰਾਜੂ ਜੋ ਬੈੱਡ ਤੇ ਅੱਖਾਂ ਖੋਲ੍ਹ ਕੇ ਪਿਆ ਸੀ, ਉਹ ਰੀਤੂ ਨੂੰ ਦੇਖਦੇ ਹੀ ਕਹਿੰਦਾ, ਆਂਟੀ ਤੁਸੀਂ? ਤਾਂ ਰੀਤੂ ਕਹਿੰਦੀ, ਬੇਟਾ, ਮੈਂ ਤੇਰੀ ਆਂਟੀ ਨਹੀਂ, ਤੇਰੀ ਮਾਂ ਹਾਂ। ਰੀਤੂ ਆਪਣੇ ਬੱਚੇ ਨੂੰ ਪਿਆਰ ਕਰਨ ਲੱਗ ਜਾਂਦੀ ਹੈ, ਆਪਣੇ ਬੱਚੇ ਨੂੰ ਗਲੇ ਲਗਾਉਣਾ ਚਾਹੁੰਦੀ ਸੀ, ਪਰ ਡਾਕਟਰ ਮਨ੍ਹਾ ਕਰ ਦਿੰਦੇ ਨੇ। ਡਾਕਟਰ ਕਹਿੰਦੇ ਨੇ, ਬੱਚੇ ਨਾਲ ਜ਼ਿਆਦਾ ਗੱਲ ਨਾ ਕਰੋ, ਬੱਚਾ ਹੁਣੇ-ਹੁਣੇ ਹੋਸ਼ ਵਿੱਚ ਆਇਆ ਤੇ ਉਸ ਨੂੰ ਜ਼ਿਆਦਾ ਬੁਲਾਉਣਾ ਠੀਕ ਨਹੀਂ ਹੋਵੇਗਾ।
ਉਸ ਤੋਂ ਬਾਅਦ ਰੀਤੂ ਉੱਥੋਂ ਵਾਪਸ ਆਉਂਦੀ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹੈ। ਤੇ ਉਸ ਤੋਂ ਬਾਅਦ ਤਿੰਨ ਦਿਨ ਹੋਰ ਲੰਘ ਜਾਂਦੇ ਨੇ। ਰੀਤੂ ਨੇ ਨਾ ਤਾਂ ਵਿਸ਼ਾਲ ਨੂੰ ਫੋਨ ਕੀਤਾ ਤੇ ਨਾ ਹੀ ਆਪਣਾ ਫੋਨ ਔਨ ਕੀਤਾ। ਉਧਰ ਵਿਸ਼ਾਲ ਨੂੰ ਵੀ ਉਸ ਦੀ ਚਿੰਤਾ ਹੋ ਰਹੀ ਸੀ, ਤਾਂ ਫਿਰ ਉਹ ਉਹਨਾਂ ਬੱਚਿਆਂ ਦੇ ਨਾਲ ਰਾਜੂ ਦੇ ਘਰ ਜਾਂਦਾ ਹੈ ਤੇ ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਉਸ ਨੂੰ ਸਾਰੀ ਕਹਾਣੀ ਪਤਾ ਲੱਗ ਜਾਂਦੀ ਹੈ ਕਿ ਉਹ ਬੱਚਾ ਕੌਣ ਸੀ ਤੇ ਉਸ ਦੀ ਪਤਨੀ ਕੌਣ ਹੈ। ਉਹ ਸਿੱਧਾ ਹਸਪਤਾਲ ਜਾਂਦਾ ਹੈ ਤੇ ਜਦੋਂ ਉਸ ਦੀ ਮੁਲਾਕਾਤ ਰੀਤੂ ਨਾਲ ਹੁੰਦੀ ਹੈ ਤਾਂ ਵਿਸ਼ਾਲ ਰੀਤੂ ਨੂੰ ਉਲਟਾ ਸਿੱਧਾ ਬੋਲਣ ਲੱਗ ਜਾਂਦਾ ਹੈ। ਕਹਿੰਦਾ ਹੈ, ਤੂੰ ਤੇ ਤੇਰੇ ਮਾਤਾ ਪਿਤਾ ਨੇ ਮੈਨੂੰ ਧੋਖਾ ਦਿੱਤਾ ਹੈ, ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਅੱਜ ਤੋਂ ਤੇਰੇ ਮੇਰੇ ਵਿੱਚ ਜੋ ਵੀ ਰਿਸ਼ਤਾ ਸੀ ਉਹ ਖਤਮ ਹੋ ਗਿਆ। ਤੇ ਰੀਤੂ ਵਿਸ਼ਾਲ ਦੇ ਅੱਗੇ ਕੁਝ ਬੋਲ ਵੀ ਨਾ ਸਕੀ। ਉਹ ਸਿਰ ਝੁਕਾ ਕੇ ਸਾਰੀਆਂ ਗੱਲਾਂ ਸੁਣਦੀ ਰਹੀ। ਬਹੁਤ ਜ਼ਿਆਦਾ ਖਰੀਆਂ ਖੋਟੀਆਂ ਸੁਣਾਉਣ ਤੋਂ ਬਾਅਦ ਵਿਸ਼ਾਲ ਉੱਥੋਂ ਚਲਾ ਜਾਂਦਾ ਹੈ। ਰੀਤੂ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਰਾਜੂ ਦੀ ਜਾਨ ਬਚ ਗਈ। ਤੇ ਉਸ ਤੋਂ ਬਾਅਦ ਰੀਤੂ ਇੱਕ ਹਫ਼ਤਾ ਰਾਜੂ ਦੇ ਕੋਲ ਹੀ ਰਹਿੰਦੀ ਹੈ। ਜਦੋਂ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਜਾਂਦੀ ਹੈ, ਰੀਤੂ ਉਸ ਨੂੰ ਲੈ ਕੇ ਉਸ ਦੀ ਦਾਦੀ ਦੇ ਘਰ ਆ ਜਾਂਦੀ ਹੈ। ਉਹ ਰਾਜੂ ਦੀ ਦੇਖਭਾਲ ਕਰਨ ਲੱਗ ਜਾਂਦੀ ਹੈ। ਫਿਰ ਉਹ ਵਿਸ਼ਾਲ ਨੂੰ ਫੋਨ ਕਰਦੀ ਹੈ ਤਾਂ ਵਿਸ਼ਾਲ ਨੇ ਉਸ ਦਾ ਨੰਬਰ ਬਲੌਕ ਕਰ ਦਿੱਤਾ ਸੀ। ਆਪਣੇ ਘਰ ਦੇ ਮੈਂਬਰਾਂ ਨੂੰ ਵੀ ਉਸਨੇ ਸਾਰੀ ਗੱਲ ਦੱਸ ਦਿੱਤੀ ਸੀ ਤੇ ਸਾਰੇ ਫੋਨਾਂ ਵਿੱਚੋਂ ਰੀਤੂ ਦਾ ਨੰਬਰ ਬਲੌਕ ਲਿਸਟ ਵਿੱਚ ਪਾ ਦਿੱਤਾ ਗਿਆ ਸੀ। ਫਿਰ ਦਸ ਦਿਨ ਹੋਰ ਲੰਘ ਜਾਂਦੇ ਨੇ ਤੇ ਉਸ ਤੋਂ ਬਾਅਦ ਵਿਸ਼ਾਲ, ਉਸ ਦੀ ਮਾਂ ਤੇ ਭੈਣ ਰਾਜੂ ਦੇ ਘਰ ਆਉਂਦੇ ਨੇ ਤੇ ਜਿਵੇਂ ਹੀ ਰੀਤੂ ਉਹਨਾਂ ਨੂੰ ਦੇਖਦੀ ਹੈ ਤਾਂ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ, ਕਿਉਂਕਿ ਹੁਣ ਉਸ ਦੀ ਦੁਨੀਆ ਅਲੱਗ ਹੋ ਚੁੱਕੀ ਸੀ। ਉਸ ਦਾ ਇੱਕ ਪੁੱਤਰ ਸੀ। ਉਹ ਆਪਣੇ ਪੁੱਤਰ ਨੂੰ ਗਲੇ ਨਾਲ ਲਗਾ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਤੇ ਰੀਤੂ ਦੀ ਹਾਲਤ ਦੇਖ ਕੇ ਉਹਦੀ ਸੱਸ ਤੇ ਸਹੁਰਾ ਵੀ ਰੋਣ ਲੱਗ ਜਾਂਦੇ ਨੇ ਤੇ ਉਹ ਕਹਿੰਦੇ ਨੇ, ਰੋ ਨਾ ਧੀਏ, ਘਰੇ ਚੱਲ। ਤਾਂ ਰੀਤੂ ਕਹਿੰਦੀ, ਨਹੀਂ, ਮੈਂ ਘਰ ਨਹੀਂ ਜਾਵਾਂਗੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੈਂ ਆਪਣੇ ਬੱਚੇ ਨੂੰ ਦੁਬਾਰਾ ਨਹੀਂ ਛੱਡ ਸਕਦੀ। ਤਾਂ ਉਹ ਕਹਿਣ ਲੱਗੇ, ਤੈਨੂੰ ਬੱਚਾ ਛੱਡਣ ਲਈ ਕੌਣ ਕਹਿੰਦਾ, ਅਸੀਂ ਮਾਂ ਪੁੱਤਾਂ ਨੂੰ ਅਲੱਗ ਕਰਕੇ ਕੋਈ ਪਾਪ ਨਹੀਂ ਸਿਰ ਚੜਾਉਣਾ ਚਾਹੁੰਦੇ। ਚੱਲ ਤੂੰ ਇਸ ਨੂੰ ਵੀ ਆਪਣੇ ਨਾਲ ਹੀ ਲੈ ਚੱਲ ਤੇ ਇਸ ਦੇ ਨਾਲ ਇਸ ਦੀ ਦਾਦੀ ਹੈ, ਉਸ ਨੂੰ ਵੀ ਲੈ ਚੱਲ, ਕਿਉਂਕਿ ਇਹ ਵੀ ਤਾਂ ਆਪਣੇ ਪੋਤੇ ਤੋਂ ਬਿਨਾਂ ਨਹੀਂ ਰਹਿ ਸਕਦੀ। ਤਾਂ ਇਹ ਗੱਲਾਂ ਸੁਣ ਕੇ ਰੀਤੂ ਰੋਣ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਸ਼ਾਲ ਵੱਲ ਦੇਖਦੀ ਹੈ ਕਿ ਵਿਸ਼ਾਲ ਕੀ ਕਹਿੰਦਾ ਹੈ। ਤੇ ਵਿਸ਼ਾਲ ਵੀ ਕਹਿੰਦਾ ਹੈ, ਚੱਲ ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਸ ਤੋਂ ਬਾਅਦ ਰੀਤੂ ਉਸਦੇ ਗਲੇ ਲੱਗ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਰਾਜੂ ਤੇ ਰਾਜੂ ਦੀ ਦਾਦੀ ਰੀਤੂ ਦੇ ਪਰਿਵਾਰ ਨਾਲ ਉਹਨਾਂ ਦੇ ਘਰ ਚਲੇ ਜਾਂਦੇ ਨੇ ਤੇ ਖੁਸ਼ੀ-ਖੁਸ਼ੀ ਉਸ ਘਰ ਵਿੱਚ ਰਹਿਣ ਲੱਗ ਜਾਂਦੇ ਨੇ। ਰੀਤੂ ਛੇ ਮਹੀਨਿਆਂ ਦੀ ਗਰਭਵਤੀ ਸੀ ਤੇ ਉਸ ਗੱਲ ਨੂੰ ਤਿੰਨ ਮਹੀਨੇ ਲੰਘ ਜਾਂਦੇ ਨੇ। ਰੀਤੂ ਇੱਕ ਪੁੱਤਰ ਨੂੰ ਜਨਮ ਦਿੰਦੀ ਹੈ ਤੇ ਫਿਰ ਦੋ ਸਾਲਾਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ ਤੇ ਅੱਜ ਸਾਰਾ ਪਰਿਵਾਰ ਇੱਕੋ ਘਰ ਵਿੱਚ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਰਾਜੂ ਦੀ ਭੂਆ ਵੀ ਆਉਂਦੀ ਜਾਂਦੀ ਸੀ। ਵਿਸ਼ਾਲ ਦੇ ਪਰਿਵਾਰ ਨੇ ਕਦੇ ਵੀ ਰਾਜੂ ਨੂੰ ਲੈ ਕੇ ਰੀਤੂ ਨੂੰ ਕੋਈ ਗੱਲ ਨਹੀਂ ਕਹੀ ਸੀ। ਸਾਰਾ ਪਰਿਵਾਰ ਤਿੰਨਾਂ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦਾ ਸੀ। ਰਾਜੂ ਨਾਲ ਕੋਈ ਭੇਦਭਾਵ ਨਹੀਂ ਕਰਦਾ। ਰਾਜੂ ਤੇ ਉਸਦੇ ਛੋਟੇ ਭੈਣ ਭਰਾ ਤੇ ਉਸਦੇ ਮਾਤਾ-ਪਿਤਾ ਬਹੁਤ ਵਧੀਆ ਤੇ ਖੁਸ਼ਹਾਲ ਜ਼ਿੰਦਗੀ ਬਤੀਤ ਕਰਨ ਲੱਗੇ। ਹਾਂਜੀ ਦੋਸਤੋ, ਕੁਝ ਵੀ ਹੋ ਜਾਵੇ ਪਰ ਇੱਕ ਬੱਚੇ ਨੂੰ ਉਸਦੀ ਮਾਂ ਤੋਂ ਕਦੇ ਵੀ ਅਲੱਗ ਨਹੀਂ ਕਰਨਾ ਚਾਹੀਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।